ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ, ਛੋਟੇ ਜਿਹੇ ਸੱਦੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਹਾਂ। ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ, ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸੀਗੇ ਪਿਛਲੇ ਤਿੰਨ ਚਾਰ ਦਿਨਾਂ 'ਚ, ਜਦੋਂ ਤੇ ਅਸੀਂ ਆਫਿਸ ਸੰਭਾਲਿਆ ਹੈ। ਜਦੋਂ ਦੇ ਅਸੀਂ ਬੈਠੇ ਹਾਂ, ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ, ਜਿਨ੍ਹਾਂ 'ਚੋਂ ਇੱਕ ਹੈਗਾ ਗਾਰਬੇਜ ਕਲੈਕਸ਼ਨ, ਕੂੜੇ ਦੀ ਦਿੱਕਤ। ਇਸ ਦਾ ਅਸੀਂ ਪਰਮਾਨੈਂਟ ਹੱਲ ਲੈ ਕੇ ਆ ਚੁੱਕੇ ਹਾਂ। ਅਸੀਂ ਅੱਜ ਤੋਂ ਹੀ ਇੱਕ ਸਫਾਈ ਮੁਹਿੰਮ ਚਲਾਈ ਹੈ ਪੂਰੇ ਸ਼ਹਿਰ ਵਿੱਚ। ਸਵੇਰ ਸਾਢੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ, ਥੋੜ੍ਹਾ ਟਾਈਮ ਅਸੀਂ ਆਫਿਸ ਵੀ ਸੀ, ਤੇ ਸਵੇਰ ਸਾਢੇ ਛੇ ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੁਹਿੰਮ, ਤੇ ਆਸ਼ਾ ਕਰਦੇ ਹਾਂ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ। ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ ਚੌਦਾਂ ਨਵੇਂ ਟਿੱਪਰ ਮੰਗਾ ਲਏ ਆ, ਜਿਨ੍ਹਾਂ ਚੋਂ ਚਾਰ ਸਾਡੇ ਕੋਲ ਹੁਣੇ ਪਹੁੰਚ ਗਿਆ ਤੇ ਇੱਕ ਅਸੀਂ ਹੁਣੇ ਡੀਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ। ਬਾਕੀ ਜਿਹੜੇ ਟਿੱਪਰ ਨੇ, ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ, ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿੱਪਰਾਂ ਦਾ, ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ। ਜੋ ਮੇਨ ਪ੍ਰੋਬਲਮ ਸੀਗੀ ਗਾਰਬੇਜ ਦੀ, ਉਹ ਹੌਲੀ ਹੌਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾਂਗੇ। ਸੈਕੰਡਲੀ, ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾਹ 'ਚ ਆ ਰਹੀ ਸੀਗੀ, ਉਹ ਸੀਗੀ ਸੀਵਰੇਜ ਦੀ ਦਿੱਕਤ। ਸਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਅ, ਅ, ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਭੱਲਾ ਜੀ, ਉਹਨਾਂ ਤੋਂ ਅਸੀਂ ਇੱਕ ਮਹੀਨੇ ਵਾਸਤੇ ਅਜੇ ਫਿਲਹਾਲ ਅ, ਉਹਨਾਂ ਦੀ ਮਸ਼ੀਨ ਲਿੱਤੀ ਹੈ, ਜੋ ਕਿ ਹਾਈਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ। ਉਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇੱਕ ਵਾਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕ ਆਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ, ਜਿਹਦੇ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ। ਅ, ਤੇ ਇਸ ਤੋਂ ਇਲਾਵਾ ਦੋ ਹੋਰ ਨਵੀਂ ਮਸ਼ੀਨਾਂ ਦੀ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ। ਇਸ ਤੋਂ ਇਲਾਵਾ ਸਾਡਾ ਅ, ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ, ਸਿਕਿਉਰਿਟੀ ਦਾ ਤੇ ਕ੍ਰਾਈਮ ਫ੍ਰੀ ਬਠਿੰਡਾ ਬਣਾਉਣ ਦਾ। ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰਸ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਹਾਂ, ਮਗਰ ਸਾਡਾ ਏਜੰਡਾ ਜਿਹੜਾ ਨਿਕਲ ਰਿਹਾ, ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਹਾਂ, ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾ ਲਿੱਤੀਆਂ ਗਈਆਂ। ਅਰਾਊਂਡ ਇੱਕ ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ, ਜਿਹਦੇ ਨਾਲ ਛੋਟੀ ਛੋਟੀ ਥੈਫਟ ਦੀ ਦਿੱਕਤਾਂ ਜਾਂ ਸਨੈਚਿੰਗ ਦੀ, ਗ੍ਰੈਬਿੰਗ ਦੀ ਜਿਹੜੀ ਦਿੱਕਤ ਆ ਰਹੀ ਸੀਗੀ, ਉਹ ਕੰਪਲੀਟਲੀ ਖਤਮ ਹੋ ਜੂਗੀ, ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੇਨਟੇਨ ਕਰਨ 'ਚ ਹੈਲਪ ਮਿਲੂਗੀ।
ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ, ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ਼ ਕਰਨਾ, ਸੀਵਰੇਜ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਉਣਾ, ਆਪਣੇ ਬਠਿੰਡਾ ਨੂੰ ਕ੍ਰਾਈਮ ਫਰੀ ਬਣਾਉਣਾ ਸਾਡਾ ਮੋਟਿਵ ਹੈ। ਇਸ ਦੇ ਨਾਲ ਹੀ ਇੱਕ ਬਠਿੰਡੇ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੀ ਬੈਟਰ ਲਾਈਫ ਵੱਲ ਜਾਵਾਂਗੇ ਆਪਣਾ ਸ਼ਹਿ ਸਾਰੇ ਸ਼ਹਿਰ ਵਾਸੀ। ਇਹ ਸਾਡਾ ਬੇਸਿਕ ਉਪਰਾਲਾ ਹੈ। ਬਾਕੀ ਜੇ ਤੁਹਾਡੇ ਕੋਈ ਕੁਐਸਚਨਸ ਹੈ ਤਾਂ ਪਲੀਜ਼।
ਮਹਿਤਾ ਸਾਹਿਬ, ਅ, ਤਿੰਨ ਸਵਾਲ ਨੇ ਮੇਰੇ। ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ, ਕੂੜਾ ਡੰਪ ਸ਼ਹਿਰ ਦੇ ਅੰਦਰ ਲੱਗਿਆ ਹੈ, ਦੋ ਦਰਜਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ, ਭਾਵੇਂ ਉਹ 'ਤੇ ਰਾਜਨੀਤੀ ਬਹੁਤ ਹੁੰਦੀ ਰਹੀ ਹੈ ਖਾਸ ਕਰ ਵੋਟਾਂ ਸਮੇਂ, ਪਰ ਉਹ ਇਸ ਟਾਈਮ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਜ਼ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ, ਉਸ ਨੂੰ ਲੈ ਕੇ ਤੁਹਾਡੇ ਕੀ ਕਦਮ ਨੇ?
ਜੀ ਸਰ, ਹਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ, ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ। ਸਾਡੇ ਕੋਲ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ, ਜੋ ਕਿ ਡੰਪ ਦੇ ਰਿਲੇਟਡ ਹੈ। ਅਸੀਂ ਉਸ ਟੀਮ ਨਾਲ ਬੈਠਾਂਗੇ, ਸਰ ਨਾਲ ਵੀ ਬੈਠਾਂਗੇ, ਡੀ ਸੀ ਸਾਹਿਬ ਨਾਲ ਵੀ ਬੈਠਾਂਗੇ ਤੇ ਅਸੀਂ ਇਹਨਾਂ ਦੇ।
ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਕਿ ਜਿਹੜਾ ਤੁਸੀਂ ਇਹ ਕੂੜੇ ਡੰਪ ਦੀ ਗੱਲ ਕਰ ਰਹੇ ਹੋ, ਬੇਸਿਕਲੀ ਜਿਹੜੀ ਐਨ ਜੀ ਟੀ ਦੀ ਤੇ ਗਾਈਡਲਾਈਨਸ ਨੇ, ਉਹਦੇ ਵਿੱਚ ਕੂੜਾ ਸ਼ਹਿਰ ਵਿੱਚ ਰਹਿਣਾ ਹੀ ਨਹੀਂ ਚਾਹੀਦਾ ਅਲਟੀਮੇਟਲੀ, ਤੇ ਸਾਨੂੰ ਕੂੜੇ ਨੂੰ ਕੰਪਲੀਟਲੀ ਪ੍ਰੋਸੈਸ ਕਰਨਾ ਹੈ। ਆਪਾਂ ਪਹਿਲਾਂ ਜੇ I T F the plant ਲਾਇਆ ਸੀ, ਉਹਦੇ ਨਾਲ ਸਾਡੇ ਕੁਝ ਡਿਸਪਿਊਟਸ ਹੋ ਗਏ, ਜਿਹੜਾ ਕਿ ਹੁਣ ਆਲਮੋਸਟ ਹਤਮੀ ਲੈਵਲ ਤੇ ਉਹਦਾ ਫੈਸਲਾ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ ਹਫਤਾ ਦਸ ਪੰਦਰਾਂ ਦਿਨਾਂ ਵਿੱਚ ਉਹਦਾ ਫੈਸਲਾ ਆ ਜਾਊਗਾ। ਤੇ ਉਹਦੇ ਨਾਲ ਨਾਲ ਹੀ ਆਪਾਂ ਇੱਕ ਬੀ ਪੀ ਸੀ ਐਲ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ ਕਿ ਕਿ ਜਿਹੜਾ ਵੈਟ ਵੇਸਟ ਆਉਂਦਾ ਹੈ, ਗਿੱਲਾ ਕੂੜਾ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਉੱਥੇ ਪਹੁੰਚ ਜਾਊਗਾ ਤਾਂ ਉਹ ਆਟੋਮੈਟਿਕਲੀ ਉਹਨੂੰ ਸੀ ਜੀ ਸੀ ਬੀ ਜੀ ਪਲਾਂਟ ਦੇ ਰਾਹੀਂ ਜਿਹੜਾ ਹੈਗਾ ਉਹ ਯੂਜ਼ ਕਰ ਲੈਣਗੇ। ਤੇ ਨਾਲ ਹੀ ਸਾਡੀ ਇੱਕ ਹੋਰ ਦੋ ਇੱਕ ਦੋ ਏਜੰਸੀਜ਼ ਦੇ ਨਾਲ ਗੱਲ ਚੱਲ ਰਹੀ ਹੈ ਕਿ ਜਿਹੜਾ ਆਰ ਡੀ ਐਫ ਨਿਕਲਦਾ ਹੈ, ਜਿਹੜਾ ਤੁਹਾਡਾ ਬਾਕੀ ਸਾਰਾ ਡਰਾਈ ਵੇਸਟ ਹੁੰਦਾ ਹੈ, ਉਹਨੂੰ ਵੀ ਆਪਾਂ ਡਾਇਰੈਕਟਲੀ ਉੱਥੋਂ ਹੀ, ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ, ਉਹਨੂੰ ਸ਼ਰੈਡਿੰਗ ਕਰਨ ਤੋਂ ਬਾਅਦ ਉਸੇ ਦਿਨ ਹੀ ਆਪਾਂ ਵੇਚ ਦਈਏ। ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ, ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ, ਤਾਂ ਜੋ ਉਹ ਢੇਰ ਨਾ ਲੱਗਣ। ਤੇ ਜਿਹੜਾ ਪੁਰਾਣਾ ਵਾਲਾ ਹੈ, ਉਹਦੇ ਵਿੱਚੋਂ ਇੱਕ ਥਾਂ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ, ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ। ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਉਹ ਬਚਿਆ ਹੋਇਆ, ਜਿਹੜਾ ਜੇ I T F ਦੀ ਜ਼ਿੰਮੇਵਾਰੀ ਸੀਗੀ ਉਹ ਚੁੱਕਣ ਦੀ। ਉਹਨਾਂ ਨੇ ਉਹਦਾ ਆਰ ਡੀ ਐਫ ਬਣਾਇਆ ਹੋਇਆ, ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ। ਉਹ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ, ਉਹ ਆਪਾਂ ਉਹਨਾਂ ਤੋਂ ਕਰਾਵਾਂਗੇ। ਉਹਦੇ ਵਿੱਚ ਅਲਟੀਮੇਟਲੀ ਕੋਈ ਕੂੜਾ ਨਹੀਂ ਬਚਣਾ, ਜਿਹੜਾ ਫਿਰ ਡੇਲੀ ਬੇਸਿਸ ਤੇ ਆਏਗਾ ਉਹ ਡੇਲੀ ਪ੍ਰੋਸੈਸ ਹੋਇਆ ਕਰੇਗਾ।
ਸਰ, ਹੁਣ ਤੱਕ ਤਾਂ ਇਸ ਨੂੰ ਸ਼ਿਫਟ ਕਰਨ ਦੀ ਗੱਲ ਚੱਲਦੀ ਰਹੀ ਹੈ ਵੀ ਸ਼ਹਿਰ ਤੋਂ ਦੂਰ ਲੈ ਕੇ ਜਾਇਆ ਜਾਏਗਾ, ਨਗਰ ਨਿਗਮ ਨੇ ਜ਼ਮੀਨ ਵੀ ਆਇਡੈਂਟੀਫਾਈ ਕਰ ਲਈ ਨੇ।
ਦੇਖੋ, ਪਹਿਲਾ ਪਹਿਲਾ ਕਨਸੈਪਟ ਜਿਹੜਾ ਸੀਗਾ, ਪਹਿਲਾਂ ਆਪਾਂ ਇਹ ਸਮਝੀਏ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਪਹਿਲਾ ਕਨਸੈਪਟ ਇਹ ਹੁੰਦਾ ਸੀ ਕਿ ਜੇ ਆਪਾਂ ਕੂੜੇ ਦਾ ਅੰਬਾਰ ਲਾਉਣਾ ਹੈ ਤੇ ਇਸ ਦੇ ਵਾਸਤੇ ਜ਼ਮੀਨ ਚਾਹੀਦੀ ਹੈ। ਹੁਣ ਕਨਸੈਪਟ ਇਹ ਹੈ ਕਿ ਤੁਸੀਂ ਜ਼ੀਰੋ ਵੇਸਟ ਤੇ ਜਾਣਾ ਹੈ, ਕਿ ਕੂੜਾ ਰੱਖਣਾ ਨਹੀਂ ਹੈ। ਜੇ ਕੂੜਾ ਰੱਖਣਾ ਨਹੀਂ ਹੈ ਤਾਂ ਫਿਰ ਕਿਤੇ ਵੀ ਲੈ ਜਾਓ, ਉਹਦਾ ਫਿਰ ਕੋਈ ਫਾਇਦਾ ਤਾਂ ਹੈ ਨਹੀਂ ਨਾ। Ultimately our aim should be ਕਿ ਜੇ ਆਪਾਂ ਕਿਵੇਂ ਸ਼ਹਿਰ ਨੂੰ ਕੂੜਾ ਫ੍ਰੀ ਬਣਾ ਸਕਦੇ ਹਾਂ, ਕੂੜੇ ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ਼ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਵੀ ਹਰਾਸ ਨਹੀਂ ਕਰਾਂਗੇ। ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਹਾਂ ਕਿ ਬਠਿੰਡਾ ਦਾ ਕੂੜਾ ਜੇ ਮੈਂ ਕਿਸੇ ਪਿੰਡ ਵਿੱਚ ਲੈ ਜਾਵਾਂ, ਅਕਲਮੰਦੀ ਤਾਂ ਹੈ ਨਹੀਂ ਨਾ, ਕੋਈ ਵੀ ਨਹੀਂ ਆਉਣ ਦੇਵਾਗਾ। ਜੇ ਤੁਸੀਂ ਸ਼ਹਿਰ ਵਿੱਚ ਰਹਿ ਕੇ ਪਸੰਦ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ, ਤੇ ਇੱਕ ਪਿੰਡ ਵਾਲਾ ਕਿਵੇਂ ਮੰਨ ਜਾਊਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਜਾਓ, ਹੈ ਨਾ?
ਮੇਅਰ ਸਾਹਿਬ, ਗਾਰਬੇਜ ਦੀ ਗੱਲ ਕੀਤੀ ਹੈ ਤੁਸੀਂ, ਪੇਮੈਂਟ ਲੋਕ ਦੇ ਰਹੇ ਹੈਗੇ ਗਾਰਬੇਜ ਦੀ, ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰੇਹੜੀਆਂ ਨਹੀਂ ਆ ਰਹੀਆਂ ਹੈਗੀਆਂ। ਇਹ ਕਾਫੀ ਪ੍ਰੋਬਲਮ ਆ ਰਹੀ ਹੈ। ਕਾਫੀ ਨਗਰ ਨਿਗਮ ਬਠਿੰਡਾ ਵੱਲੋਂ ਪੈਸਾ ਵੀ ਗਾਰਬੇਜ ਦਾ ਵਸੂਲਿਆ ਜਾ ਰਿਹਾ ਲੋਕਾਂ ਕੋਲੋਂ, ਪਰ ਰੇਹੜੀਆਂ, ਜਿਹੜੇ ਟਿੱਪਰ ਹੈ, ਉਹ ਪ੍ਰੋਪਰ ਗਲੀਆਂ 'ਚ ਨਹੀਂ ਆ ਰਹੇ।
ਸਰ, ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ ਪੰਦਰਾਂ ਨਵੇਂ ਟਿੱਪਰ ਅਸੀਂ ਮੰਗਵਾ ਲਏ ਹੈ। ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ ਨਵੇਂ ਆਈਡੀਆਜ਼ ਲੈ ਕੇ ਆਏ ਹਾਂ ਅਤੇ ਤੁਸੀਂ ਦੇਖੋਗੇ ਆਉਣ ਵਾਲੇ ਹਫ਼ਤੇ 'ਚ, ਦੋ ਹਫ਼ਤਿਆਂ 'ਚ ਇਹ ਬਹੁਤ ਸਮੂਥ ਹੋ ਜਾਏਗਾ ਅਤੇ ਜਿਹੜੇ ਵੀ ਲੋਕ ਫੀਸ ਭਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲੂਗੀ ਪੈਸੇ ਦਾ।
ਨਵੇਂ ਟਿੱਪਰਾਂ ਦੀ ਗੱਲ ਕੀਤੀ ਤੁਸੀਂ, ਬਹੁਤ ਸਾਰੇ ਪੁਰਾਣੇ ਖੜੇ ਆ ਜੀ, ਉਹ ਠੀਕ ਨਹੀਂ ਕਰਵਾਏ ਜਾਂਦੇ। ਔਰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਡਰਾਈਵਰ ਆ, ਉਹ ਅਣਜਾਣ ਬੰਦੇ ਰੱਖ ਲਏ ਜਾਂਦੇ, ਉਹਦੇ ਕਾਰਨ ਬੜੀ ਵੱਡੀ ਸਮੱਸਿਆ ਆਉਂਦੀ।
ਨਹੀਂ ਸਰ, ਇਹ ਜੋ ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ। ਇਹ ਐਕਸਟਰਾ ਅਸੀਂ ਪੰਦਰਾਂ ਮੰਗਵਾਏ।
ਮਹਿਤਾ ਸਾਹਿਬ,
ਅੱਛਾ, ਮੇਅਰ
ਮੇਅਰ ਸਾਹਿਬ, ਮੇਅਰ ਸਾਹਿਬ, ਨਵੇਂ ਨਵੇਂ ਟਿੱਪਰ ਤੁਹਾਡੇ ਸਾਰੇ ਹੀ ਇਹ ਨਵੇਂ ਸੀਗੇ, ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲੋਂ ਵੱਧ ਹੋ ਗਈ ਹੈ ਜਿੰਨੇ ਦਾ ਇਹ ਅ, ਮੁੱਲ ਲੈ ਕੇ ਆਉਣਾ
ਮਹਿਤਾ ਸਾਹਿਬ, ਇਹਦੀ
ਦੇਖੋ, ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਦੇਖੋ, ਪਹਿਲਾਂ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ, ਬਿਲਕੁਲ ਇਹ ਗੱਲ ਸਹੀ ਹੈਗੀ ਹੈ ਕਿ ਇਹਦੇ ਵਿੱਚ ਰਿਪੇਅਰ ਤੇ ਕਾਫੀ ਸਾਰੇ ਖਰਚਾ ਜਿਹੜਾ ਹੈ ਹੋਇਆ, ਇਸ ਕਰਕੇ ਹੀ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ।
ਸੀ।
ਤੇ ਫਿਰ ਉਸ ਤੋਂ ਬਾਅਦ ਮੇਰ ਮੈਂ ਮੈਂ ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ, ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਕੇ ਇੱਕ ਵਾਰ ਚਲਤਾ ਕਰਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਕੁਝ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤਾਂ ਉੱਥੇ ਮੈਂ ਦੇਖਿਆ ਅੱਧੇ ਤੋਂ ਵੱਧ ਜਿਹੜਾ ਹੈਗੇ ਉਹ ਬੈਠੇ ਹੋਏ ਨੇ। ਉਹਦੇ ਵਿੱਚੋਂ ਵੱਖ-ਵੱਖ ਇਸ਼ੂਜ਼ ਨੇ। ਉਹਦੇ ਮੈਨ ਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ, ਕਈ ਸਾਰੇ ਇਹ ਨਹੀਂ ਹੈ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ, ਜਿਹੜਾ ਪੂਰਾ ਪਿਛਲੇ ਚਾਰ ਸਾਲਾਂ ਤੋਂ ਚਲਾ ਹੀ ਰਿਹਾ ਹੈ। ਹੁਣ ਆਪਾਂ ਉਹ ਵੀ ਕਹੀਏ ਕਿ ਚਾਰ ਸਾਲ ਵਿੱਚ ਵੀ ਜੇ ਉੱਥੇ ਪਹਿਲਾ ਦਿਨ ਨਹੀਂ ਆਉਂਦਾ ਸੀ, ਸਮਝ ਸਕਦਾ ਮੈਂ, ਹੁਣ ਚਾਰ ਸਾਲ ਬਾਅਦ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ, ਸਮਝਣਾ ਮਤਲਬ ਗੱਲ ਤਾਂ ਬਣਦੀ ਨਹੀਂ ਹੈ ਨਾ, ਆਪਾਂ ਸਿੱਖ ਹੀ ਲੈਂਦੇ ਆ।
ਨਹੀਂ, ਉਹ 'ਚ ਬਦਲੇ ਜਾਂਦੇ ਨਾ ਜੀ, ਉਹ EMPLOYEE ਬਦਲੇ ਜਾਂਦੇ ਆ।
ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜ੍ਹੀ ਜਿਹੀ ਸ਼ਰਾਰਤਾਂ ਜਾਣਬੁੱਝ ਕਰਕੇ ਕਰਦੇ ਨੇ, ਉਹਨਾਂ ਦੇ ਵੀ ਆਪਣੇ ਮਕਸਦ ਹੁੰਦੇ ਨੇ। ਪਰ ਹੁਣ ਜਿਹੜਾ ਆਪਾਂ ਸਿਸਟਮ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦੀ, we are trying to localize it, decentralize it, ਕਿ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ, ਉੱਥੇ ਡੇਲੀ ਕਲੈਕਸ਼ਨ ਹੋਏ। ਇਹ ਨਹੀਂ ਕਿ ਜੀ ਮੈਂ ਅੱਜ ਆਇਆ, ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ ਕਿ ਪੰਦਰਾਂ ਦਿਨ ਤੋਂ ਸਾਡੇ ਕੋਲ ਕੋਈ ਬੰਦਾ ਆਇਆ ਨਹੀਂ ਪਿਕ ਕਰਨ ਦੇ ਵਾਸਤੇ। ਇਸ਼ੂ ਡੈਫੀਨਿਟਲੀ ਹੈਗਾ, ਪਰ ਹੁਣ ਤੁਹਾਨੂੰ ਲੱਗੇਗਾ ਕਿ ਦਸ ਪੰਦਰਾਂ ਦਿਨਾਂ ਵਿੱਚ ਇਹ ਪ੍ਰੋਸੈਸ ਜ਼ਰੂਰ ਸਮੂਥ ਹੋਏਗਾ।
ਮੇਅਰ ਸਾਹਿਬ, ਜੇ ਗੱਲ ਕਰੀਏ, ਖਾਲੀ ਪਲਾਟਾਂ ਦੇ ਵੀ ਗਾਰਬੇਜ ਦੇ ਪੈਸੇ ਭਰਵਾਏ ਜਾ ਰਹੇ ਆ। ਇਸ 'ਚ ਨਗਰ ਨਿਗਮ ਬਠਿੰਡਾ ਇਹ ਗੱਲ ਕਹਿ ਰਹੀ ਸੀ, ਐਮਸੀਜ਼ ਵੀ ਇਹ ਮਤਾ ਲੈ ਕੇ ਆਵਾਂਗੇ ਵੀ ਖਾਲੀ ਪਲਾਟਾਂ ਦੇ ਪੈਸੇ ਜਿਹੜੇ ਗਾਰਬੇਜ ਦੇ ਨਾਲ ਲਿੱਤੇ ਜਾਣ।
ਸਰ, ਇਹਦਾ ਜੋ ਜੋ ਮੈਨੂੰ ਪਤਾ ਲੱਗਿਆ ਕਿ ਮਤਾ ਪਿਆ ਹੋਇਆ ਹੈ ਹਾਊਸ ਵਿੱਚ ਅਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤਾਂ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ ਕਿ
ਇਹ ਇਹਦੇ ਵਿੱਚ ਇੱਕ ਹੋਰ ਮੈਂ ਇਸ਼ੂ ਦੱਸਦਾ ਕਿ ਬੇਸਿਕਲੀ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਤਾਂ ਲਾਇਆ ਸੀ ਕਿ ਸਾਡਾ ਕੂੜਾ ਜਿਹੜਾ ਹੈਗਾ ਖਾਲੀ ਪਲਾਟ ਤੇ ਜਮ੍ਹਾਂ, ਅਲਟੀਮੇਟਲੀ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਹੈ।
ਇੱਕ ਮਿੰਟ ਸਰ, ਹਾਂਜੀ।
ਹੁਣ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਹਾਂ, ਕੋਈ ਗੱਲ ਨਹੀਂ, ਮਤਲਬ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦਈਏ, ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰਸ ਹੈ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਉਹਨੂੰ ਐਟਲੀਸਟ ਬਾਉਂਡਰੀ ਵਾਲ ਕਰ ਲਈਏ।
ਬਾਊਂਡਰੀ ਵਾਲ ਕਰਾਂਗੇ।
ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ, ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ, ਐਟਲੀਸਟ ਆਪਣੇ ਪਲਾਟ ਨੂੰ ਸਾਂਭ ਕੇ ਰੱਖੋ। ਫਿਰ ਬਾਅਦ ਵਿੱਚ ਕਹਿੰਦੇ ਹੋ ਕਿ ਜੀ ਸਾਡਾ ਇਲੀਗਲ ਇਨਕਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ। ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ, ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਸਾਧਨ ਕਰੋ ਜਾਂ ਫਿਰ ਇਹਦਾ ਬਾਉਂਡਰੀ ਵਾਲ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਨਾ ਕਰੋ।
ਮੇਅਰ ਸਾਹਿਬ, ਤੁਸੀਂ ਗੱਲ ਕੀਤੀ ਹੈ ਮਸ਼ੀਨਰੀ ਦੀ, ਮੈਨ ਪਾਵਰ ਤੁਹਾਡੇ ਕੋਲੇ ਹੈ ਨਹੀਂ। ਆਏ ਦਿਨ ਜਿਹੜੇ ਤੁਹਾਡੇ ਕਰਮਚਾਰੀ ਨੇ ਉਹ ਸਟ੍ਰਾਈਕ ਤੇ ਚਲੇ ਜਾਂਦੇ ਨੇ। ਫਿਰ ਤੁਸੀਂ ਇਹ ਪ੍ਰੋਸੈਸ ਪੂਰਾ ਕਿਵੇਂ ਕਰੋਗੇ? ਕਿਉਂਕਿ ਤੁਹਾਡੇ ਆਪਦੇ ਜਿਹੜੇ ਡਿਪਾਰਟਮੈਂਟ, ਨਗਰ ਨਿਗਮ ਦੀ ਗੱਲ ਕਰੀਏ, ਬ੍ਰਾਂਚਸ ਦੇ ਵਿੱਚ ਤਾਂ ਕਈ ਪੋਸਟ ਖਾਲੀ ਨੇ।
ਸਰ, ਮੈਨ ਪਾਵਰ ਦੀ ਜੋ ਗੱਲ ਹੈ, ਸਾਡੇ ਕੋਲ ਮੈਨ ਪਾਵਰ ਹੈ। ਇਹਨੂੰ ਅਸੀਂ ਬੈਟਰ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਜੇ ਆਪਾਂ ਕਹੀਏ ਕਿ ਸਾਡੇ ਕੋਲ ਮੈਨ ਪਾਵਰ ਨਹੀਂ ਹੈ, ਇਹ ਇੱਦਾਂ ਦੀ ਗੱਲ ਨਹੀਂ ਹੈ। ਸਾਡੇ ਕੋਲ ਮੈਨ ਪਾਵਰ ਹੈ, ਇਹਨੂੰ ਬੈਟਰ ਮੈਨੇਜ ਅਤੇ ਯੂਟਿਲਾਈਜ਼ ਕਰਨ ਦੀ ਲੋੜ ਹੈ। ਅਸੀਂ ਇਹ ਪ੍ਰੋਸੈਸ ਨੂੰ, ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ, ਹੁਣ ਹਫਤੇ ਦੋ ਹਫਤੇ 'ਚ ਸਮੂਦਨ ਕਰਾਂਗੇ। ਜੇ ਫਿਰ ਵੀ ਸਾਨੂੰ ਦਿੱਕਤ ਲੱਗੀ ਤਾਂ why not we will hire more people.
Mayor ਸਾਹਿਬ, ਇਹਦੇ ਨਾਲ ਇੱਕ ਟ੍ਰੈਫਿਕ ਲਾਈਟਾਂ ਦੀ, ਟ੍ਰੈਫਿਕ ਦੀ ਬੜੀ ਪ੍ਰੋਬਲਮ ਹੈ। ਜਿੰਨੀਆਂ ਵੀ ਲਾਈਟਾਂ ਲੱਗੀਆਂ ਆਪਣੀਆਂ, ਉਹਨਾਂ ਜ਼ਿਆਦਾ ਚੱਲਦੀਆਂ ਨਹੀਂ, ਜੇ ਚੱਲਦੀਆਂ ਤਾਂ ਉਹ ਗਲਤ ਇੰਡੀਕੇਟ ਕਰਦੀਆਂ। ਨਾ ਹੀ ਉੱਥੇ ਕੋਈ ਟਾਈਮਿੰਗ ਵਾਲੇ ਜਿਹੜੇ ਉਹ ਟਾਈਮ ਮੀਟਰ ਹੈਗੇ ਉਹ ਵਗੈਰਾ ਲੱਗੇ ਹੋਏ।
ਸਰ, ਅਸੀਂ ਇਸ ਚੀਜ਼ ਦੀ, ਜਿਹੜਾ ਤੁਸੀਂ ਇਸ਼ੂ ਉਠਾਇਆ, ਇਹ ਇਸ ਇਸ ਬਾਰੇ ਅਸੀਂ ਆਲਰੇਡੀ ਇਨਲਾਈਟਨ ਹੋ ਚੁੱਕੇ ਹਾਂ। ਅਸੀਂ ਬੇਨਤੀ ਕੀਤੀ ਹੈ ਕਈ ਟ੍ਰੈਫਿਕ ਸਿਗਨਲਸ 'ਤੇ, ਜਿੱਦਾਂ ਕਿ ਆਪਾਂ ਖੁਦ ਵੀ ਹੁਣ ਸ਼ਹਿਰ ਰਹਿੰਦੇ ਹਾਂ ਤਾਂ ਸਾਨੂੰ ਖੁਦ ਹੀ ਸਫ਼ਰ ਹੁੰਦਾ, ਜਿੱਦਾਂ ਕਿ ਹਨੂੰਮਾਨ ਚੌਂਕ 'ਤੇ ਵੀ ਇਹ ਇਸ਼ੂ ਹੈ ਕਿ ਟ੍ਰੈਫਿਕ ਸਿਗਨਲ ਇੱਕ ਸਾਈਡ 'ਤੇ ਚੱਲਦਾ, ਇੱਕ 'ਤੇ ਨਹੀਂ ਚੱਲਦਾ, ਅਤੇ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਵਨ ਵੇ ਸਮੂਥ ਕਰਾਂਗੇ।
ਮੇਅਰ ਸਾਹਿਬ ਨਗਰ ਮੇਅਰ ਸਾਹਿਬ ਨਗਰ ਨਿਗਮ ਬਠਿੰਡਾ ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹ ਇਹ ਵੀ ਬਾਰ-ਬਾਰ ਇਲਜ਼ਾਮ ਲਾਉਂਦੇ ਹੈਗਾ ਨਗਰ ਨਿਗਮ ਬਠਿੰਡਾ ਤੇ ਵੀ ਸਾਨੂੰ ਡੀਸੀ ਰੇਟ ਵੀ ਨਹੀਂ ਦਿੱਤਾ ਜਾ ਰਿਹਾ।
ਇਹ ਤਾਂ ਨਹੀਂ, this is not the reality, ਕਿਉਂਕਿ ਇਹਨਾਂ ਨੂੰ ਤਾਂ ਹਾਲੇ ਪਤਾ ਨਹੀਂ ਹੋਏਗਾ। We paid as per collect D C K rates with E S I, with E P F. ਉਹਦੇ ਸਾਡੇ ਕੋਲ ਡਿਟੇਲਸ ਹੁੰਦੇ ਨੇ, ਵੀ ਪੇ ਆਲਸੋ। ਤੇ ਇਹਨਾਂ ਨੂੰ ਜ਼ਿੰਮੇਵਾਰੀ ਹੈਗੀ ਹੈ ਕਿ ਉਹ ਡੇਲੀ ਚੈੱਕ ਵੀ ਕਰਾਉਂਦੇ ਆ ਆਪਾਂ ਸਮੇਂ ਸਮੇਂ ਤੇ।
ਅੱਛਾ ਮੇਅਰ ਸਾਹਿਬ, ਜੇ ਆਪਾਂ ਗੱਲ ਕਰੀਏ ਸੀਵਰ ਦੇ ਗੰਦੇ ਪਾਣੀ ਦੀ, ਤੇ ਇਹ ਜਿਹੜੀ ਸਮੱਸਿਆ ਹੈਗੀ ਕਾਫੀ ਜ਼ਿਆਦਾ ਪੁਰਾਣੀ ਹੈਗੀ ਹੈ। ਸਰਕਾਰਾਂ ਕੋਈ ਵੀ ਆਉਂਦੀ ਗਈਆਂ, ਜਾਂਦੀ ਗਈਆਂ। ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਮੇਅਰ ਬਣੇ ਹੈਗੇ ਹੋ। ਲੋਕਾਂ ਤੋਂ ਇੰਨੀ ਉਮੀਦ ਹੈ ਤੁਹਾਡੇ ਤੋਂ ਵੀ ਕਹਿੰਦੇ ਆ ਵੀ ਸਾਡੇ ਤੋਂ ਵੀਹ ਪੱਚੀ ਸਾਲ ਹੋ ਗਏ, ਸੀਵਰ ਦੇ ਪਾਣੀ ਦੀ ਨਿਕਾਸੀ ਹਾਲੇ ਤੱਕ ਕਿਸੇ ਨੇ ਨਹੀਂ ਕੀਤੀ ਸਰਕਾਰ ਨੇ। ਗੁਰੂ ਨਾਨਕਪੁਰਾ ਮੁਹੱਲੇ ਦੇ ਵਿੱਚ ਹੁਣ ਤੁਸੀਂ ਜਾ ਸਕਦੇ, ਪਾਣੀ ਤਾਂ ਖੜ੍ਹਿਆ ਹੋਊਗਾ। ਗੁਰਪੁਰਬ ਹੈਗਾ ਉੱਥੇ, ਧਰਮਸ਼ਾਲਾ ਵੀ ਹੈਗੀ ਹੈ, ਬਹੁਤ ਵੱਡੀ ਸਮੱਸਿਆ ਹੈਗੀ ਹੈ ਤੇ ਲੋਕਾਂ ਦੇ ਨਾਰਾਜ਼ਗੀ ਵੀ ਹੈਗੀ ਹੈ, ਪਰ ਤੁਹਾਡੇ ਤੇ ਉਮੀਦਾਂ ਟਿੱਕੀਆਂ ਹੋਈਆਂ, ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਸਰ, ਮੈਨੂੰ ਵੀ ਮੇਰੇ ਤੇ ਉਮੀਦਾਂ ਪੂਰੀਆਂ, ਅਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਪਹਿਲੇ ਹੀ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਇਸ਼ੂਜ਼ ਜੋ ਉਠਾਏ, ਉਹਨਾਂ 'ਚੋਂ ਇੱਕ ਸੀਵਰੇਜ ਦਾ ਇਸ਼ੂ ਸੀਗਾ, ਅਤੇ ਅਸੀਂ ਮਤਲਬ ਦਿਨ ਰਾਤ ਇੱਕ ਕਰਕੇ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਤੁਸੀਂ ਫਰਕ ਦੱਸੋਗੇ। ਜੇ ਮੈਂ ਕਹਿੰਦਾ ਕਿ ਕਿਸੇ ਹੋਰ ਦਾ ਸੁਜੈਸ਼ਨ ਵੀ ਹੈ, ਅਸੀਂ ਖੁਦ ਵੀ ਆਫਿਸ 'ਚ ਬੈਠ ਕੇ ਉਹ ਸੁਜੈਸ਼ਨ ਲੈਂਦੇ ਹਾਂ ਅਤੇ ਉਸ 'ਤੇ ਇੰਪਲੀਮੈਂਟੇਸ਼ਨ ਕਿੱਦਾਂ ਹੋ ਸਕਦੀ ਹੈ, ਉਹ ਵੀ ਫਿਗਰ ਆਊਟ ਕਰਦੇ ਹਾਂ।
ਸਰ, ਅਵਾਰਾ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਦੇ ਵਿੱਚ।
ਸਰ, ਅਵਾਰਾ ਪਸ਼ੂਆਂ ਦਾ ਹੱਲ ਹੋ ਚੁੱਕਿਆ। ਨਵੇਂ ਦੋ ਜਿਹੜੇ ਗਊਸ਼ਾਲਾ ਨੇ ਉਹ ਰੈਡੀ ਨੇ ਅਤੇ ਆਪਣੇ ਨਗਰ ਨਿਗਮ ਕੋਲੇ ਗਿਆਰਾਂ ਸੌ ਹੋਰ ਪਸ਼ੂਆਂ ਨੂੰ ਸ਼ੈਲਟਰ ਕਰਨ ਦੀ ਜਗ੍ਹਾ ਹੈ। ਅਸੀਂ ਜਲਦੀ ਵਿਦਇਨ ਫਿਊ ਡੇਜ਼ ਅਸੀਂ ਉਹਨਾਂ ਦੀ ਅਪਲਿਫਟਮੈਂਟ ਕਰਾਂਗੇ।
ਸਰ, ਅਵਾਰਾ ਪਸ਼ੂ
ਪਦਮ ਜੀ, ਇੱਕ ਮਿੰਟ ਪਦਮ ਜੀ, ਬਠਿੰਡਾ ਨਗਰ ਨਿਗਮ ਜਿਹੜਾ ਲਗਾਤਾਰ ਤਿੰਨ ਚਾਰ ਵਾਰੀ ਜਿਹੜਾ ਇੰਡੀਆ ਦੇ ਵਿੱਚੋਂ ਨੰਬਰ ਇੱਕ ਆਉਂਦਾ ਰਿਹਾ, ਲੇਕਿਨ ਅੱਜ ਸਾਫ਼ ਸਫਾਈ ਦੇ ਵਿੱਚ ਜਿਹੜਾ ਬਹੁਤ ਪਛੜ ਗਿਆ। ਲੇਕਿਨ ਸਾਡੇ ਕੋਲੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਝੀਲਾਂ ਵੀ ਨੇ, ਸਾਡੇ ਕੋਲੇ ਥਰਮਲ ਦੀ ਜਗ੍ਹਾ ਵੀ ਪਈ ਹੋਈ ਹੈ, ਕਿੰਨਾ ਕੁਛ ਸਾਡੇ ਕੋਲੇ ਪਿਆ ਹੋਇਆ। ਕੀ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਡਿਵੈਲਪਮੈਂਟ ਹੋ ਸਕਦੀ ਹੈ ਕੋਈ ਇਨ ਸ਼ਹਿਰ ਦੀ ਖੂਬਸੂਰਤੀ ਵਾਸਤੇ?
ਸਰ ਬਿਲਕੁਲ, ਜਿੱਦਾਂ ਕਿ ਪਹਿਲਾਂ ਵੀ ਬਠਿੰਡਾ ਨੰਬਰ ਵਨ ਆਉਂਦਾ ਰਿਹਾ ਹੈ, ਇਸ ਚੀਜ਼ ਦਾ ਫਿਰ ਆਪਣੇ ਕੋਲੇ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿ ਕਿਉਂ ਨਾ ਆਵੇ। ਆਪਾਂ ਫਿਰ ਤੋਂ ਨੰਬਰ ਵਨ 'ਤੇ ਜ਼ਰੂਰ ਆਵਾਂਗੇ। ਮੈਂ ਡੀ ਸੀ ਸਰ ਨਾਲ ਵੀ ਕਾਫੀ ਡਿਸਕਸ਼ਨ ਕੀਤੀ ਹੈ ਕਿ ਕੀ ਅਸੀਂ ਸ਼ਹਿਰ ਵਾਸਤੇ ਹੋਰ ਵਧੀਆ ਲੈ ਕੇ ਆ ਸਕਦੇ ਹਾਂ। ਬਿਊਟੀਫਿਕੇਸ਼ਨ ਝੀਲਾਂ ਦੀ ਵੀ ਹੋਊਗੀ, ਥਰਮਲ ਪਾਵਰ ਪਲਾਂਟ ਵਾਲੇ ਏਰੀਆ ਦੀ ਵੀ, ਕਾਫੀ ਸਾਰੇ ਆਈਡੀਆਜ਼ ਡਿਸਕਸ ਹੋਏ ਨੇ ਅਤੇ ਉਹਨਾਂ 'ਤੇ ਵੀ ਕੰਮ ਜਲਦੀ ਸ਼ੁਰੂ ਹੋਏਗਾ।
ਇੱਕ ਲਾਸਟ ਸਾਡਾ ਇਹ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਮਤਲਬ ਕਹਿ ਸਕਦੇ ਹਾਂ ਵੀ ਟਰਾਲੀ 'ਚ ਰੱਖਿਆ ਹੋਇਆ ਤਿੰਨ ਸਾਲਾਂ ਤੋਂ, ਪਤਾ ਨਹੀਂ ਲੱਗ ਰਿਹਾ ਹੈਗਾ ਵੀ ਕਿੱਥੇ ਲਾਉਣਾ ਉਹਨੂੰ, ਉਹਦਾ ਵੀ ਕੋਈ ਤੁਸੀਂ ਰੱਖਿਆ ਹੋਊਗਾ ਵੀ ਕਦੋਂ ਤੱਕ ਉਮੀਦ ਹੈ ਇਸ ਦੀ ਪ੍ਰਪੋਜ਼ਲ?
ਸਰ ਇਹ ਤਾਂ ਆਪਣੇ ਸ਼ਹਿਰ ਵਾਸਤੇ ਥੋੜ੍ਹਾ ਪੁਰਾਣਾ ਮਸਲਾ ਹੋ ਗਿਆ ਹੈ ਅਤੇ ਇਸ ਦਾ ਮੈਂ ਸਾਰਿਆਂ ਨੂੰ ਬਸ ਇੱਕ ਛੋਟਾ ਜਿਹਾ ਪ੍ਰੋਮਿਸ ਕਰੂੰਗਾ ਕਿ ਮਿਨੀਮਮ ਟੂ ਮਿਨੀਮਮ ਪੰਦਰਾਂ ਦਿਨ ਅਤੇ ਮੈਕਸੀਮਮ ਦੋ ਮਹੀਨੇ, ਸੱਠ ਦਿਨਾਂ 'ਚ ਇਹ ਕਲੀਅਰ ਹੋ ਜਾਊਗਾ ਕਿ ਬੱਸ ਸਟੈਂਡ ਆਊਗਾ ਤਾਂ ਕਿੱਥੇ ਆਊਗਾ, ਨਹੀਂ ਆਊਗਾ ਤਾਂ ਕਿਉਂ ਨਹੀਂ।
ਡੀ ਸਾਹਿਬ ਨੇ ਪ੍ਰਪੋਜ਼ਲ ਬਣਾ ਕੇ ਸਾਰਾ ਕੁਝ ਭੇਜਿਆ ਹੋਇਆ ਜੀ, ਕੀ ਕਰਨ ਕੀ?
ਇਹ ਸਰ ਸੀ ਐਮ ਸਾਹਿਬ ਕੋਲੋਂ ਅਪਰੂਵ ਹੋਣ ਵਾਲਾ ਹੈ, ਕੈਬਨਿਟ 'ਚ ਕਲੀਅਰ ਹੋਊਗਾ ਅਤੇ ਜਲਦੀ ਕਲੀਅਰ ਹੋਊਗਾ।
ਸ਼ਹਿਰ ਸ਼ਹਿਰ 'ਚ ਕਾਫੀ ਪਾਰਕ ਨੇਗੇ, ਕਾਫੀ ਮਸ਼ੀਨਾਂ ਲਾਈਆਂ ਸੀ ਜਿੰਮ ਵਾਲੀਆਂ, ਅਤੇ ਉਹਦੇ ਵਿੱਚ ਲੋਹਾ ਕਾਫੀ ਗੈਪ ਹੋ ਚੁੱਕਿਆ ਹੈਗਾ, ਚੋਰਾਂ ਵੱਲੋਂ ਚੋਰੀ ਕੀਤਾ ਗਿਆ।
ਅੱਛਾ ਮੇਅਰ ਸਾਹਿਬ, ਜੇ ਆਪਾਂ
ਕੋਈ ਤੁਹਾਡੀ ਨਿਗਾਹ 'ਚ ਹੈਗਾ ਸਰ?
ਸਰ ਮੇਰੀ ਨਿਗਾਹ 'ਚ ਕੁਛ ਇਹੋ ਜਿਹੀਆਂ ਚੀਜ਼ਾਂ ਜੋ ਪਾਰਕਸ ਰੀਫਰਬਿਸ਼ ਹੋਣ ਵਾਲੇ ਆ, ਕੁਛ ਚੀਜ਼ਾਂ ਠੀਕ ਕਰਨ ਵਾਲੀਆਂ, ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਠੀਕ ਕਰਾਂਗੇ। ਸਾਡੀ ਹਜੇ ਇਹ ਨਿਗਾਹ 'ਚ ਇੰਨਾ ਨਹੀਂ ਸੀਗਾ, ਪ੍ਰਾਇਓਰਟੀ ਕੁਛ ਹੋਰ।
ਅੱਛਾ ਮੇਅਰ ਸਾਹਿਬ, ਇਹ ਤੁਸੀਂ ਅਵਾਰਾ ਪਸ਼ੂ ਦਾ ਦੱਸਤਾ, ਅਵਾਰਾ ਕੁੱਤੇ ਬਹੁਤ ਹੈਗੇ ਬਠਿੰਡਾ ਸ਼ਹਿਰ ਦੇ ਵਿੱਚ ਤੇ ਰੋਜ਼ ਇੱਕ ਨਾ ਇੱਕ ਕੇਸ ਆਉਂਦਾ ਹੈ, ਹੋਸਪਿਟਲ 'ਚ ਵੜਦੇ ਹੈਗੇ ਆ, ਉਹਨਾਂ ਵਾਸਤੇ ਕੀ ਪ੍ਰੋਬਲਮ ਹੈ?
ਜੀ ਜੀ।
ਸਾਢੇ ਤਿੰਨ ਸੌ ਤੋਂ ਚਾਰ ਸੌ ਕੇਸ ਹੈ ਜੀ ਜਿਹੜਾ ਮਹੀਨੇ ਦਾ।
ਹਾਂਜੀ
ਸਰ ਇਹ ਮੈਨੂੰ ਵੀ ਬਹੁਤ ਵੱਡਾ ਇਸ਼ੂ ਲੱਗਦਾ ਪਰਸਨਲੀ। ਇਹਨਾਂ ਦੀ ਸਟਰਲਾਈਜੇਸ਼ਨ ਹੋ ਰਹੀ ਹੈ, ਹੋਰ ਡੈਡੀਕੇਟਿਡ ਟੀਮ ਨਾਲ ਅਸੀਂ ਇਹਦੀ ਵੀ ਇੱਕ ਮੁਹਿੰਮ ਚਲਾ ਕੇ ਸਟਰਲਾਈਜੇਸ਼ਨ ਨੂੰ ਹੋਰ ਫਾਸਟ ਕਰਾਂਗੇ ਅਤੇ ਬਟ ਇਹ ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਸਟਰਲਾਈਜੇਸ਼ਨ ਕਰਕੇ ਸਟਰੇ ਡੋਗ ਨੂੰ ਉਹਨਾਂ ਦੇ ਰਿਸਪੈਕਟਿਵ ਏਰੀਆਜ਼ 'ਚ ਦੁਬਾਰਾ ਛੱਡਣਾ ਪੈਂਦਾ
ਹੂੰ।
ਸਰ
ਅਤੇ ਡਿਕਲਾਈਨਿੰਗ ਪੋਪੂਲੇਸ਼ਨ ਦੇ ਨਾਲ ਹੀ ਸੋਲਵ ਹੋਊਗਾ।
ਸਰ ਲਾਸਟ ਸਵਾਲ ਹੈ ਜੀ, ਇੱਕ ਟਿੱਪਰ ਟਿੱਪਰ 'ਚ ਟਿੱਪਰ ਡਰਾਈਵਰ ਹੁੰਦਾ ਸਰ, ਉਹਦੇ ਕੋਲ ਪ੍ਰੋਪਰ ਲਾਇਸੈਂਸ ਨਹੀਂ ਹੁੰਦਾ ਜੀ, ਲਾਇਸੈਂਸ ਨਹੀਂ ਹੁੰਦਾ ਜਾਂ ਟਿੱਪਰ ਦੇ ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਹੁੰਦੀ,
ਸਰ, ਸਮੇਂ ਸਮੇਂ ਤੇ ਨਗਰ ਨਿਗਮ ਨਾ ਕੂੜਾਦਾਨ ਲਗਾਉਂਦਾ ਜੀ, ਕੂੜਾਦਾਨ ਥੋੜ੍ਹੇ ਚਿਰ ਬਾਅਦ ਹੀ ਚੋਰੀ ਹੋ ਜਾਂਦੇ ਆ।
ਇਹ ਇਹ ਮੇਰੀ ਨੌਲੇਜ 'ਚ ਨਹੀਂ ਹੈ ਹਜੇ।
ਆਇਡੈਂਟੀ ਕਾਰਡ ਹੋਵੇ।
ਕੌਣ ਸੇ ਵਾਲੇ? ਇਹ ਵਾਲੇ ਟਿੱਪਰ ਡਰਾਈਵਰ?
नहीं, जो चल रहे थे।
ਜਨਰਲ, ਉਹ ਇੱਕ ਵਾਰੀ ਚੈੱਕ ਕਰ ਲੈਣੇ।
ਇਹ ਚੈੱਕ ਕਰ ਲੈਣੇ।
ਆਇਡੈਂਟੀ ਕਾਰਡ बनेंगे सर इनके स्ਪੈਸ਼ਲ तीन?
ਜਿਹੜੇ ਆਪਣੇ EMPLOYEES ਨੇ?
ਹਾਂਜੀ।
ਮਤਲਬ ਜਿਹੜੇ ਹੁਣ ਹੁਣ ਜਾਣਗੇ?
ਜੀ, ਜੀ।
ਨਹੀਂ, ਹੁਣ ਤਾਂ ਸਾਰੀ ਜ਼ਿੰਮੇਵਾਰੀ ਵੀ are trying, ਮੈਂ ਜਿਹੜੇ ਕਿਹਾ ਕਿ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ, ਦੋ ਤਰੀਕੇ ਦੇ ਮਾਡਲ ਹੈ ਜਿਹੜਾ ਆਪਾਂ ਵਰਕ ਕਰ ਰਹੇ ਹਾਂ। ਇੱਕ ਇਹ ਕਿ ਜੀ ਤੁਸੀਂ ਜਿਹੜਾ ਲੋਕਲ ਕਾਉਂਸਲਰ ਹੈ, ਉਹਦੀ ਦੇਖ ਰੇਖ ਵਿੱਚ ਉੱਥੇ ਹੀ ਉਸ ਏਰੀਆ ਵਿੱਚ ਹੀ ਟਿੱਪਰ ਦੇ ਦਿਓ, ਉਹਦੇ ਨਾਲ ਟੀਮ ਦੇ ਦਿਓ, ਉਹਨਾਂ ਦੀ ਜ਼ਿੰਮੇਵਾਰੀ ਹੈ ਡੇਲੀ ਕਲੈਕਸ਼ਨ ਕਰਕੇ ਦੇ ਦੇਣਾ। ਫਿਰ ਕਾਉਂਸਲਰ ਵੀ ਜ਼ਿੰਮੇਵਾਰ ਹੋਏਗਾ ਕਿਉਂਕਿ ਉਸਨੇ ਅਲਟੀਮੇਟਲੀ ਵੋਟ ਦੇ ਵਾਸਤੇ ਵਾਪਸ ਜਾਣਾ ਵੀ ਹੈ ਤੇ ਟੀਮ ਵੀ ਜ਼ਿੰਮੇਵਾਰ ਹੋਏਗੀ ਤੇ ਕੰਪਲੇਂਟ ਆਏਗੀ ਤੇ ਟੀਮ ਉੱਥੇ ਹੀ ਬੈਠੀ ਹੋਈ ਹੈ। ਇੱਕ ਇੱਕ ਤਰੀਕਾ ਹੈ। ਦੂਜਾ, ਆਪਾਂ ਜ਼ੋਨ ਵਾਈਜ਼ ਕੋਸ਼ਿਸ਼ ਕਰਾਂਗੇ। ਜੇ ਇਹ ਵਾਲਾ ਵਰਕਆਊਟ ਨਹੀਂ ਹੁੰਦਾ ਹਾਊਸ ਵਿੱਚ, ਤਾਂ ਸੈਕੰਡ ਪਲਾਨ ਇਹ ਹੈ ਕਿ ਜਿਹੜਾ ਆਪਾਂ ਜ਼ੋਨ ਵਾਈਜ਼ ਮਲਟੀਪਲ ਜ਼ੋਨਸ ਨੂੰ ਬਣਾਉਂਦੇ ਹੋਏ ਉੱਥੇ ਦਾ ਸੈਪਰੇਟ ਸੈਪਰੇਟ ਕੰਟਰੈਕਟ ਕਰ ਲਈਏ।
ਸਰ ਕੁਝ
ਤੇ ਦੋਨਾਂ ਦੋਨਾਂ ਦੇ ਵਿੱਚ ਵੀ ਜਿਹੜਾ ਵੀ ਫੈਸਲਾ ਹਾਊਸ ਕਰੇਗਾ, ਉਹਦੇ ਬੇਸਿਸ ਤੇ ਆਪਾਂ ਅੱਗੇ ਵੱਧ ਜਾਵਾਂਗੇ। ਪਰ ਮੈਨੂੰ ਨਹੀਂ ਲੱਗਦਾ, ਅਲਟੀਮੇਟਲੀ ਮਸਲਾ ਇਹ ਨਹੀਂ ਹੈ ਸਾਡੇ ਕੋਲ ਸਾਧਨ ਨਹੀਂ ਹੈ। ਸਾਡੇ ਕੋਲ ਮੈਨ ਪਾਵਰ ਵੀ ਹੈ, ਮਸ਼ੀਨਰੀ ਵੀ ਹੈ, ਗੱਡੀਆਂ ਵੀ ਪੜੀਆਂ ਨੇ। ਇਹ ਸਿਰਫ ਇਹ ਹੈ ਕਿ ਜਦੋਂ ਬੰਦੇ ਨੂੰ ਲੱਗ ਜਾਂਦਾ ਕਿ ਜੀ ਠੀਕ ਹੈ ਜੀ, ਇੱਕ ਦਿਨ ਟਿੱਪਰ ਖਾਲੀ ਹੋ ਜਾਏਗਾ, ਚਾਰ ਦਿਨ ਮੈਂ ਘਰ ਬੈਠ ਜਾਵਾਂਗਾ, ਚਾਰ ਦਿਨ ਬਾਅਦ ਰਿਪੇਅਰ ਹੋ ਕੇ ਆਏਗਾ। ਇਹ ਉਹੀ ਹੈ ਕਿ ਚਾਹ ਨਹੀਂ ਹੈ ਕਿ ਜੀ ਕੰਮ ਨਹੀਂ ਕਰਨਾ।
ਤੇਲ ਦਾ ਮਸਲਾ ਵੀ ਉੱਠਿਆ ਸੀ ਪਿਛਲੇ, ਤੇਲ ਵੀ ਮੁਲਾਜ਼ਮ ਕੱਢਦੇ।
ਜਿਹੜਾ ਵੀ ਤੇਲ ਵਾਲਾ, ਹੁਣ ਤਾਂ ਉਹ ਰਿਜ਼ੋਲਵ ਹੋ ਗਿਆ ਨਾ, ਹੁਣ ਆਪਾਂ ਉਹਨੂੰ ਨਾ ਕਰੀਏ।
ਸਰ, ਇੱਕ ਲਾਸਟ ਸਵਾਲ ਹੈ ਜੀ।
ਸਰਕਾਰੀ ਪ੍ਰਾਪਰਟੀ ਦੇ ਜਿਹੜੇ ਕਬਜ਼ੇ ਹੋਏ ਵੇ ਆ ਰੋਡਾਂ ਦੇ ਉੱਤੇ, ਉਹਨਾਂ ਬਾਰੇ ਕਿਸ ਤਰ੍ਹਾਂ ਦਾ?
ਇਹ ਇਹਦੇ ਨਾਲ ਜੁੜਦਾ ਸਵਾਲ ਆ ਜੀ। ਨਗਰ ਨਿਗਮ 'ਚ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮਾਮਲੇ ਸਾਹਮਣੇ ਆਏ ਨੇ, ਉਹ ਭ੍ਰਿਸ਼ਟਾਚਾਰ ਦੇ ਆਏ ਨੇ। ਕਈ ਕੇਸ ਵਿਜੀਲੈਂਸ ਕੋਲੇ ਵੀ ਚੱਲ ਰਹੇ ਨੇ। ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ ਕੰਸਟਰਕਸ਼ਨ ਹੋ ਰਹੀ ਹੈ।
ਨਕਲੀ ਐਨਓਸੀ।
ਸਰ
ਐਨਓਸੀ ਤੁਹਾਨੂੰ ਮੈਂ ਇੱਕ ਛੋਟਾ ਜਿਹਾ, ਤੁਸੀਂ ਬੱਸ ਅੱਡੇ ਦੀ ਗੱਲ ਕੀਤੀ, ਉਹਨਾਂ ਨਾਲ ਜੁੜੇ ਹੋਏ ਮਲੋਟ ਰੋਡ ਦੇ ਉੱਤੇ ਸਰਕਾਰੀ ਜਗ੍ਹਾ ਦੀ ਐਨਓਸੀ ਜਾਰੀ ਕਰ ਦਿੱਤੀ ਗਈ, ਤਿੰਨ ਮਹੀਨਿਆਂ ਬਾਅਦ ਉਹ ਰੱਦ ਕਰ ਦਿੱਤੀ ਗਈ ਕਿ ਜਦੋਂ ਬੰਦਿਆਂ ਨੇ ਕਬਜ਼ਾ ਕਰ ਲਿਆ ਉਸ ਜਗ੍ਹਾ ਦੇ ਉੱਤੇ। ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ ਟੋਟਲ।
ਸਰ, ਇਸ ਚੀਜ਼ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ let bygones be bygones. ਹੁਣ ਆਪਾਂ ਨਵੇਂ ਤੋਂ ਸਟਾਰਟ ਕਰੀਏ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਤੇਜ਼ੀ ਨਾਲ ਅਸੀਂ ਕੰਮ ਕਰਾਵਾਂਗੇ। ਐਨ ਓ ਸੀਜ਼ ਦੇ ਹਿਸਾਬ ਨਾਲ ਹੀ ਕੰਮ ਹੋਣਾ ਚਾਹੀਦਾ ਅਤੇ ਫਾਈਲਸ ਨੂੰ ਵੀ ਜਲਦੀ ਮੂਵ ਕਰਵਾਵਾਂਗੇ ਅਤੇ ਵੱਧ ਤੋਂ ਵੱਧ ਤੁਸੀਂ ਗਵਰਨਮੈਂਟ ਨੋਰਮਸ ਨੂੰ ਮੰਨ ਕੇ ਹੀ ਅੱਗੇ ਆਪਣੀ ਕੰਸਟਰਕਸ਼ਨ ਕਰੋ। ਅਤੇ ਸੈਕਿੰਡਲੀ, ਜੋ ਵੀ ਆਪਣੇ ਮੇਰੇ ਕੋਲ ਇੱਕ ਹੋਰ ਵੀ ਛੋਟਾ ਜਿਹਾ ਇਸ਼ੂ ਆਇਆ ਲੋਕਾਂ ਦਾ, ਜੋ ਕਿ ਇਲੀਗਲ ਕਾਲੋਨੀਜ਼ ਨੂੰ ਲੈ ਕੇ ਸੀਗਾ। ਇੱਕ ਆਪਣੇ ਸ਼ਹਿਰ ਦੇ ਜੋ ਵਸਨੀਕ ਲੋਕ ਨੇ, ਇੰਨੀ ਹਾਰਡ ਅਰਨਡ ਮਨੀ ਕਮਾਉਂਦੇ ਨੇ, ਮਿਹਨਤ ਕਰਕੇ ਆਪਣੇ ਵਾਸਤੇ ਇੱਕ ਜ਼ਮੀਨ ਦਾ ਟੁਕੜਾ ਲੈਂਦੇ ਨੇ ਜਿੱਥੇ ਉਹ ਘਰ ਬਣਾ ਸਕਣ, ਅਤੇ ਉਹਨਾਂ ਨੂੰ ਬਾਅਦ ਵਿੱਚ ਇਹ ਦਿੱਕਤਾਂ ਆਉਂਦੀਆਂ ਕਿ ਉਹ ਵੇਚ ਨਹੀਂ ਪਾਉਂਦੇ ਜਾਂ ਮੀਟਰ ਨਹੀਂ ਲੱਗਦਾ ਜਾਂ ਕੁਛ ਵੀ ਨਹੀਂ ਹੁੰਦਾ, ਟਰਾਂਸਫਰ ਨਹੀਂ ਕਰ ਸਕਦੇ ਕਿਉਂਕਿ ਉਹ ਇਲੀਗਲ ਕਾਲੋਨੀਜ਼ ਨੇ। ਮੈਂ ਸਾਰੇ ਡਿਵੈਲਪਰਸ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਦੀ ਆਪਦੀ ਕਾਲੋਨੀਜ਼ ਨੂੰ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਹੀ ਰੈਗੂਲੇਟ ਕਰਨ, ਕਿਉਂਕਿ ਅਸੀਂ ਇਸ 'ਤੇ ਬਹੁਤ ਸਟ੍ਰਿਕਟ ਐਕਸ਼ਨ ਹੁਣ ਲਵਾਂਗੇ ਅਤੇ ਕਰਪਸ਼ਨ ਤੋਂ ਫਰੀ ਰਵਾਂਗੇ। ਇਹੀ ਮੇਰੀ ਸੋਚ ਹੈ, ਇਸੇ ਨਾਲ ਹੀ ਅਸੀਂ ਅੱਗੇ
ਕੋਈ ਸਰਕਾਰ
ਪਦਮ ਜੀ, ਇਲੀਗਲ ਗੇਟ ਜਿਹੜੇ ਨੇ ਸ਼ਹਿਰ ਦੇ ਵਿੱਚ, ਬਹੁਤ ਦੇਰ ਤੋਂ ਇਹ ਵੀ ਰੌਲਾ ਚੱਲਦਾ ਆ ਰਿਹਾ। ਇਲੀਗਲ ਗੇਟ ਜਿਹੜੇ ਨੇ, ਉਹਨਾਂ ਨੇ ਬੜੀ ਨਗਰ ਨਿਗਮ ਦੀ ਜਿਹੜੀ ਜਗ੍ਹਾ ਰੋਕੀ ਹੋਈ ਹੈ, ਹਰ ਗਲੀ ਹਰ ਮੋੜ ਦੇ ਉੱਤੇ ਹੈ। ਸੈਕਿੰਡ ਇਹ ਹੈ ਵੀ ਵੱਡੇ ਵੱਡੇ ਰੈਂਪਸ ਨੇ ਹਰ ਗਲੀ ਦੇ ਵਿੱਚ, ਉਹ ਵੀ ਇਨਕਰੋਚਮੈਂਟ ਬਹੁਤ ਜ਼ਿਆਦਾ ਹੈ।